ਲਓ ਜੀ, ਰਾਜਾ ਰਾਣੀ, ਰਾਜਾ ਰਾਣੀ ਕਰਾਤੀ ਹੈਗੀ। ਬਾਜ਼ਾਰ 'ਚ 500 ਵਿਕਣ ਵਾਲੇ ਕਟਰਾਈਜ਼ ਵੈਲਵਟ ਆਪਾਂ ਦੇਣੇ ਸਿਰਫ ਅੱਧ ਮੁੱਲ 'ਚ 250 ਰੁਪਏ ਮਿਲਣੇ ਉਹਨਾਂ ਭੈਣਾਂ ਜਿਹੜੀਆਂ ਭੈਣਾਂ ਕਰਕੇ ਆਉਣਗੀਆਂ ਵੀਡੀਓ ਸ਼ੇਅਰ ਪੰਜ ਜਣਿਆਂ ਨੂੰ ਤੇ ਪੇਜ ਕਰਕੇ ਆਉਣਗੀਆਂ ਸਾਡਾ ਫੋਲੋ। ਰੰਗ ਚੈੱਕ ਕਰ ਲਓ ਜੀ, ਬਹੁਤ ਸੋਹਣੇ ਰੰਗ ਹੈ, ਡਿਜ਼ਾਈਨ ਰਾਜਾ ਰਾਣੀ ਵਾਲਾ। ਖੋਲ ਕੇ ਚੈੱਕ ਕਰਾਉਣੀ ਡਿਜ਼ਾਈਨ ਪਹਿਲਾਂ ਤਾਂ ਤੁਹਾਨੂੰ। ਲਓ ਜੀ, ਪਹਿਲਾਂ ਡਿਜ਼ਾਈਨ ਤੇ ਫੋਕਸ ਕਰੋ। ਕਟਰਾਈਜ਼ ਵੈਲਵਟ ਦੀ ਹੈਗੀ ਸ਼ਰਟ, ਇਹਦੇ ਨਾਲ ਨਾਲ ਹੈਗੀ ਮੈਚਿੰਗ ਬਾਟਮ। ਕਟਰਾਈਜ਼ ਵੈਲਵਟ ਦੀ ਹੀ ਆਊਗੀ ਬਾਟਮ ਇਹਦੀ। ਰੰਗ ਆਉਣਗੇ ਚਾਰ। ਪਹਿਲਾ ਰੰਗ ਆ ਗਈ, ਦੂਸਰਾ ਮਰਚੈਂਟਾ ਕਲਰ ਹੈ ਇਹ, ਨਾਲ ਮੈਚਿੰਗ ਬਾਟਮ ਆਉਣਗੀਆਂ। ਲਓ ਜੀ, ਚੈੱਕ ਕਰੀ ਚਲੋ, ਸਾਰਿਆਂ ਨਾਲ ਮੈਚਿੰਗ ਬਾਟਮ ਹੈ। ਇਹ ਨਾਲ ਹੈਗੀ ਯੈਲੋ। ਲਓ ਜੀ, ਮਸਟਰਡ ਕਲਰ ਦੀ ਬਾਟਮ ਹੈ ਨਾਲ ਇਹਦੇ, ਤੇ ਇੱਕ ਆ ਗਈ ਮਹਿੰਦੀ ਕਲਰ। ਰੰਗ ਚਾਰ ਮਿਲਣਗੇ ਭੈਣਾਂ ਨੂੰ। ਸਟਾਕ ਸਿਰਫ 200 ਪੀਸ ਆਇਆ, ਦੋ ਨਗ ਆਏ ਨਹੀਂ ਆਪਣੇ ਕੋਲ। ਫਟਾਫਟ ਪਹੁੰਚੋ ਜਿਨ੍ਹਾਂ ਨੇ ਲੈਣੇ ਵੱਡੇ ਫਾਇਦੇ। ਫਾਇਦੇ ਦੀ ਇੱਕੋ ਇੱਕ ਦੁਕਾਨ Shallu Cloth House Barnala, ਜਿੱਥੇ ਹੋਣਗੇ ਤੁਹਾਡੇ ਵੱਡੇ ਫਾਇਦੇ। ਮਾਰਕੀਟ ਵਿਕਣ ਵਾਲਾ 500 ਕਟਰਾਈਜ਼ ਵੈਲਵਟ, ਆਪਾਂ ਦੇਣਾ 300। ਜਿਹੜੀਆਂ ਭੈਣਾਂ ਕਰਕੇ ਆਉਣੀਆਂ ਵੀਡੀਓ ਸ਼ੇਅਰ, ਉਹਨਾਂ ਨੂੰ ਪੈਣਾ 250 ਰੁਪਏ ਦਾ। ਅਸੀਂ ਚੈੱਕ ਕਰਨਾ ਵੀਡੀਓ ਸ਼ੇਅਰ ਹੋਵੇ ਪੰਜ ਜਣਿਆਂ ਨੂੰ ਤੁਹਾਡੀ। ਫਟਾਫਟ ਪਹੁੰਚੀ Shallu Cloth House Barnala ਤੇ। ਕੁਆਲਿਟੀ ਇੱਕ ਨੰਬਰ ਹੀ, ਸੁਪਰ ਕੁਆਲਿਟੀ ਇਹਦੀ, ਨਾ ਬੁਰ ਆਵੇ ਤੇ ਨਾ ਰੰਗ ਜਾਵੇ, ਕੁਝ ਵੀ ਨਹੀਂ ਹੁੰਦਾ। ਮਾਰਕੀਟ ਡੁਪਲੀਕੇਟ ਵੇਚੀ ਜਾਂਦੇ ਹੈਗੇ ਰਾਜਾ ਰਾਣੀ, ਆਪਾਂ ਦੇਣਾ ਪਿਓਰ ਕੁਆਲਿਟੀ 'ਚ, ਜਿਹੜਾ 500 ਵਿਕਦਾ ਸਿਰਫ 250 ਰੁਪਏ ਦਾ ਮੇਲਾ ਲਾਤੀ। ਫਟਾਫਟ ਆ ਕੇ ਲੈ ਜਾਓ।